ਅੱਜ ਫਾਈਨਲ ਉਹ ਦਿਨ ਆ ਹੀ ਗਿਆ ਦੋਸਤੋ, ਮੈਂ ਕਹਿੰਦਾ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਫਾਈਨਲ ਅਸੀਂ ਬਲੈਰੋ ਕੈਂਪਰ ਵੇਚਣ ਤੋਂ ਬਾਅਦ ਤੇ ਬਰਾੜ ਸਾਹਿਬ ਕੋਲ ਆਏ ਆ ਕੋਈ ਸਲਾਹ ਮਸ਼ਵਰਾ ਕਰਨ। ਤੇ ਕਿਹੜੀ ਸਲਾਹ ਲੈਣ ਆਏ ਆ ਵੀ ਨਵਾਂ ਕੀ ਲੈਣਾ ਆਪਾਂ?
ਅਜੇ ਤਾਂ ਕੁਛ ਨਹੀਂ ਪਤਾ ਵੀ ਕਿਹੜੀ ਗੱਡੀ ਲੈਣੀ ਆ।
ਤੇ ਪਰ ਬਰਾੜ ਸਾਹਿਬ ਨਾਲ ਆਪਾਂ ਚੰਡੀਗੜ੍ਹ ਪਹੁੰਚੇ ਆ, ਸਲਾਹ ਮਸ਼ਵਰਾ ਕਰਾਂਗੇ, ਗੱਡੀਆਂ ਦੇਖਾਂਗੇ ਤੇ ਬਲੌਗ ਨਾਲ ਤੁਸੀਂ ਬਣੇ ਰਹੋ। ਤੇ ਹੁਣ ਇੱਕ ਵਾਰੀ ਆਪਾਂ ਪਹਿਲੀ ਵਾਰੀ ਆਪਾਂ ਚੱਲੇ ਆ ਬਰਾੜ ਸਾਹਿਬ ਦੇ ਨਾਲ, ਵੀ ਪਹਿਲੀ ਏਜੰਸੀ ਚੱਲੇ ਆ, ਦੇਖਦੇ ਹਾਂ।
ਟੋਯੋਟਾ ਚੱਲੇ ਆ ਪਹਿਲਾਂ ਆਪਾਂ।
ਅੱਛਾ, ਟੋਇਟਾ ਚੱਲੇ ਆ, ਵੱਜ ਗਿਆ,
ਹਾਂ, ਟੋਯੋਟਾ ਚੱਲੇ ਆ, ਫਿਰ ਆਪਾਂ ਜੀਪ ਜਾਵਾਂਗੇ, ਫਿਰ ਇਸੂਜ਼ੂ।
ਕੁਛ ਨਹੀਂ ਹੋਇਆ।
ਠੀਕ ਹੈ ਜੀ। ਪਹਿਲਾਂ ਅਸੀਂ ਹੁਣ ਚੱਲੇ ਟੋਇਟਾ, ਫਿਰ ਜੀਪ ਤੇ ਫਿਰ ਇਸੀਜੂ ਜਾਵਾਂਗੇ। ਤੇ ਬਲੌਗ ਨਾਲ ਦੋਸਤੋ ਬਣੇ ਰਹੋ। ਤੇ ਇੱਧਰ ਸਾਡੇ ਭੈਣ ਭਰਾ ਹੋਰ ਵੀ ਆਏ ਸੀਗੇ ਸਾਨੂੰ ਮਿਲਣ। ਤੇ ਤੁਹਾਡਾ ਕਿਹੜਾ ਪਿੰਡ ਹੈ ਜੀ?
ਸਾਡਾ ਟਕੋਰਾਂ ਕਲਾਂ ਜੀ।
ਇਹ ਇੱਥੇ ਚੰਡੀਗੜ੍ਹ ਦੇ ਵਿੱਚ ਹੀ ਪਏ ਸਾਹਮਣੇ।
ਹਾਂ, ਮੋਹਾਲੀ ਜ਼ਿਲ੍ਹੇ ਵਿੱਚ ਨਿਊ।
ਲਓ ਵੀ ਦੋਸਤੋ, ਟੋਇਟਾ ਆ ਗਏ ਸੀਗੇ ਗਲੋਬ ਵਾਲਿਆਂ ਦੇ
ਕੀ ਖੜਾ ਹੈ?
ਇਸ 'ਚ ਭਾਜੀ 5 ਲੱਖ ਰੁਪਏ ਕੈਸ਼ ਡਿਸਕਾਊਂਟ ਤੇ ਨਾਲ ਸ਼ਟਲ।
6 ਫੇਸ, ਤੇ ਇੱਥੇ ਹਾਈਲੈਕਸ ਮਿਲਿਆ ਨਹੀਂਗਾ ਸਾਨੂੰ, ਤੇ ਫੋਰਚੂਨਰ ਸਾਹਮਣੇ ਖੜੀ ਸੀ ਤੇ ਉਹਨੂੰ ਦੇਖ ਦੇਖ ਕੇ ਮਨ ਕਦੀ ਡਾਵਾਂ ਡੋਲ ਹੋ ਰਿਹਾ ਸੀਗਾ।
ਕਮਰਸ਼ੀਅਲ ਨੰਬਰ ਕਮਰਸ਼ੀਅਲ ਲੱਗੂਗਾ, ਪਰਸਨਲ ਲੱਗ ਜੂਗਾ।
ਤੇ ਆਪਾਂ ਪ੍ਰਾਈਜ਼ ਵਗੈਰਾ ਲੈ ਰਹੇ ਸੀਗੇ ਹਾਈਲੈਕਸ ਦਾ। ਤੇ ਜੈਸ਼ਵੀ ਕਹਿ ਰਿਹਾ ਸੀਗਾ ਵੀ ਜਿਹੜੇ ਬਿਸਕੁਟ ਆਏ ਆ ਸਾਰੇ ਖਾ ਲਾਂ ਮੈਂ ਕੌਫੀ ਦੇ ਨਾਲ। ਤੇ ਬਾਕੀ ਪਵਨ ਦਾ ਬਹੁਤ ਹੀ ਜ਼ਿਆਦਾ ਜੀਅ ਕਰ ਰਿਹਾ ਸੀਗਾ ਵੀ ਆਪਾਂ ਵੀ
ਇਹ ਭਾਜੀ ਪੈ ਰਹੀ ਹੈ ਜੀ 34,51,000।
ਇੱਧਰ ਦੇਖੋ।
ਫੋਰਚੂਨਰ ਹੀ ਆਰਡਰ ਕਰੀਏ, ਫੋਰਚੂਨਰ ਹੀ ਲਈਏ, ਤੇ ਫਿਰ ਸਮਝ ਨਹੀਂ ਆ ਰਿਹਾ ਸੀਗਾ। ਤੇ
ਹਾਂਜੀ, ਕਿਉਂਕਿ ਇੱਕ ਵਾਰੀ ਤਾਂ ਮੈਨੂੰ ਇਹੀ ਲੱਗ ਰਿਹਾ ਸੀ ਵੀ ਫੋਰਚੂਨਰ ਦੀਆਂ ਜਦੋਂ ਦੇਖੀਆਂ
ਐਵੇਂ
ਇਹਦੀਆਂ ਸੀਟਾਂ ਵਧੀਆ ਕੰਫਰਟੇਬਲ ਨੇ।
ਬਾਰੀਆਂ ਬੁਰੀਆਂ ਖੋਲ ਕੇ।
ਤੇ ਦੋਸਤੋ ਸਪੋਰਟਸ ਮਾਡਲ ਸੀਗਾ, ਤੁਹਾਨੂੰ ਪਤਾ ਹੀ 50 ਲੱਖ ਦੀ ਕੀਮਤ ਹੈ, ਲੈਜੈਂਡਰ ਸੀਗਾ।
ਵੀ ਜਿਵੇਂ ਤੁਸੀਂ ਕਹਿੰਦੇ ਸੀ ਵੀ ਬੈਕ ਨੂੰ ਵੀ ਐ ਲੰਮਾ ਹੋ ਜਾਂਦਾ। ਹਾਂਜੀ।
ਤੇ ਬਾਹਲੀ ਘੈਂਟ ਫੀਲਿੰਗ ਆ ਰਹੀ ਸੀ ਦੋਸਤੋ, ਹੱਥ ਲਾਏ ਤੋਂ ਐਂ ਲੱਗ ਰਿਹਾ ਸੀਗਾ ਵੀ ਸਵਾਦ ਜਿਹਾ ਆ ਰਿਹਾ ਸੀ ਵੱਖਰਾ। ਤੇ ਫਿਰ ਤੇ ਬਾਹਰ ਆ ਕੇ ਦੋਸਤੋ ਇੱਕ ਹਾਈਲੈਕਸ ਖੜਾ ਸੀਗਾ, ਸਰਵਿਸ ਵਾਸਤੇ ਆਇਆ ਸੀਗਾ ਤੇ ਰੈੱਡ ਕਲਰ ਦਾ ਸੀਗਾ, ਦੇਖ ਕੇ ਤੇ ਖੁਸ਼ ਹੋ ਰਿਹਾ ਸੀ ਮਨ।
ਲਓ ਵੀ ਪਵਨ ਨੂੰ ਇਹ ਪਸੰਦ ਨਹੀਂ ਆ ਰਹੀ, ਕਹਿੰਦੀ ਇਹ ਨਹੀਂ ਲੈਣੀ।
ਇਸ ਤੋਂ ਬਾਅਦ ਫਿਰ ਆਪਾਂ ਇਸੀਜੂ ਵੱਲ ਜਾਣਾ ਸੀਗਾ, ਉੱਥੇ ਵੀ ਆਪਾਂ ਡੀ ਮੈਕਸ ਦੇਖਣੀ ਸੀਗੀ, ਇੱਕ ਦੋ ਗੱਡੀਆਂ ਹੋਰ ਦੇਖਣੀਆਂ ਸੀ ਜਿਹੜੀਆਂ ਵਧੀਆ ਲੱਗਦੀਆਂ, ਕਿਉਂਕਿ ਚੀਜ਼ ਲੈਣ ਤੋਂ ਪਹਿਲਾਂ ਵੀ ਮਤਲਬ ਕਿ ਪਰਖਣੀ ਚਾਹੀਦੀ, ਦੇਖਣੀ ਵੀ ਚਾਹੀਦੀ, ਦੇਖਣ ਦਾ ਕੋਈ ਮੁੱਲ ਨਹੀਂ ਗਾ।
ਹੈਂ, ਇਹ ਕਿਉਂ ਨਹੀਂ ਲੈਣੀ?
ਤੇ ਆਹ ਵਾਈਟ ਕਲਰ ਦਾ ਖੜਾ ਸੀਗਾ, ਪਵਨ ਬਹਿ ਬੂ ਕੇ ਦੇਖ ਰਹੀ ਸੀ ਵੀ ਕਿਵੇਂ ਲੱਗ ਰਿਹਾ, ਤੇ ਵੈਸੇ ਲੱਗ ਵੀ ਬਹੁਤ ਸੋਹਣਾ ਰਿਹਾ ਸੀਗਾ।
ਹੁਣ ਬਾਏ ਹੈਲੋ ਹੈਲੋ ਕਰਦੇ।
ਉੱਚੀ ਗੱਡੀ ਤਾਂ ਉੱਚੀ ਹੁੰਦੀ ਆ, ਕਾਫੀ ਟਾਈਮ ਤੋਂ ਸੁਪਨਾ ਸੀਗਾ। ਤੇ ਜੈਸ਼ ਲੈ ਰਿਹਾ ਸੀ ਪੰਗੇ, ਤੇ ਮੈਨੂੰ ਐ ਸੀਗਾ ਵੀ ਕਿਸੇ ਦੀ ਗੱਡੀ ਦੇ ਸਕ੍ਰੈਚ ਸਕਰੂਚ ਪਾਤਾ ਤੇ ਜੈਸ਼ ਨੂੰ ਇੱਥੇ ਰੱਖ ਲੈਣਾ।
ਚਲਾਇਆ ਬਾਹਰ, ਪੈਸੇ ਮੰਗ ਲੈਣੇ, 33 ਲੱਖ ਲਾਇਆ ਅਗਲੇ ਨੇ।
ਤੇ ਫਿਰ ਅਸੀਂ ਦੇਖ ਕੇ ਤੇ ਪਵਨ ਕਿਵੇਂ ਤੇਰਾ ਕੀ ਮਨ ਕਹਿ ਰਿਹਾ ਸੀਗਾ ਵੀ ਇੱਥੋਂ ਟੋਇਟਾ ਦਾ ਹੀ ਲਈਏ ਕਿ ਇਸੀਜੂ ਲਈਏ?
ਐਵੇਂ ਆਇਆ ਪਸੰਦ ਕੋਈ? ਹੈਂ ਦੋਸਤੋ, ਇਹ ਤਾਂ ਕਹਿੰਦੀ ਵੀ ਲੈਜੈਂਡਰ ਲੈਣੀ ਹੈ।
ਇੱਕ ਵਾਰੀ ਤਾਂ ਇਹ ਸੀਗਾ ਵੀ ਚਲੋ ਆਪਾਂ ਦੋਨੇ ਟਰਾਈ ਕਰਦੇ ਆਂ, ਦੇਖਦੇ ਆਂ ਵੀ ਕਿਹੜਾ ਜ਼ਿਆਦਾ ਵਧੀਆ ਲੱਗੂਗਾ, ਕਿਹਦੀ ਯਾਨੀ ਕਿ ਐਵਰੇਜ ਕਿਹੜਾ ਜ਼ਿਆਦਾ ਦਿੰਦਾ
ਬਰਾੜ ਸਾਹਿਬ ਇਹ ਤਾਂ ਕਹਿੰਦੇ ਵੀ ਇਕੱਠੇ ਹੀ ਆ ਕੇ ਚੱਬਣਾ ਚੱਬਣਾ ਜਦੋਂ ਵੀ ਚੱਬਿਆ।
ਬਸ ਠੀਕ ਆ ਫਿਰ ਬਾਈ।
ਜਾਂ ਹਨਾ ਕਿਹੜਾ ਸੋਹਣਾ ਲੱਗਦਾ।
ਲਓ ਵੀ ਦੋਸਤੋ, ਟੋਇਟਾ ਗਏ ਸੀਗੇ ਤੇ ਉੱਥੇ ਹਾਈਲੈਕਸ ਦਾ ਜਿਹੜਾ ਡੈਮੋ ਪੀਸ ਸੀਗਾ ਉਹ ਉੱਥੇ ਨਹੀਂ ਸੀਗਾ। ਉਸ ਤੋਂ ਬਾਅਦ ਘਰੇ ਆਪਣੇ ਆਉਣਗੇ ਡੈਮੋ ਲੈ ਕੇ, ਤੇ ਹੁਣ ਆਪਾਂ ਇਸੀਜੂ ਚੱਲੇ ਆਂ ਤੇ ਉੱਥੇ ਜਾ ਕੇ ਦੇਖਦੇ ਆਂ ਵੀ ਅਸੀਂ ਜੋ ਵੀ ਕ੍ਰੋਸ ਦੇਖਦੇ ਹਾਂ ਤੇ ਉਹਦੀ ਵੀ ਟੈਸਟ ਡਰਾਈਵ ਲਵਾਂਗੇ। ਤੇ ਬਾਕੀ ਤੁਸੀਂ ਸਾਡੇ ਨਾਲ ਵੱਧ ਸਿਆਣੇ ਹੋ, ਤੁਹਾਨੂੰ ਬਾਹਲਾ ਪਤਾ ਵੀ ਗੱਡੀ ਕਿਹੜੀ ਵਧੀਆ ਹੋ ਸਕਦੀ ਆ, ਅਸੇਜੂ ਤੇ ਟੋਇਟਾ ਜਾਂ ਜਿਹੜੀ ਵੀ ਵੇਖਾਂਗੇ। ਤੁਹਾਡੀ ਰਾਏ ਸਾਡੇ ਵਾਸਤੇ ਮਤਲਬ ਕਿ ਬਹੁਤ ਜ਼ਰੂਰੀ ਆ। ਤੇ ਅਸੀਂ ਜੋ ਮੋਹਾਲੀ ਆਏ ਸੀ ਵੀ ਕ੍ਰੋਸ ਦੇਖਣ, ਤੇ ਹੁਣ ਦੇਖਦੇ ਹਾਂ ਆਪਾਂ ਵੀ ਕ੍ਰੋਸ। ਤੇ
ਜੈਸ਼, ਦੇਖਿਓ, ਪਸੰਦ ਹੈ?
ਫਿਰ ਦਵਾਓਗੇ ਮੈਨੂੰ ਲੱਗਦਾ ਗੱਡੀ।
ਆਪਾਂ ਹੁਣ ਲੈ ਕੇ ਜਾਣੀ ਹੈ, ਖਾਲੀ ਤਾਂ ਮੁੜਨਾ ਨਹੀਂ। ਠੀਕ ਹੈ ਨਾ?
ਠੀਕ ਹੈ, ਠੀਕ।
ਕੁਛ ਨਹੀਂ ਹੁੰਦਾ, ਅੱਜ ਇਹ ਲੈ ਲਈਏ ਜਾਂ ਉਹ ਲੈ ਲਈਏ, ਲੈ ਲੈਣੀ ਆ ਉਹ।
ਠੀਕ ਹੈ ਜੀ। ਬਾਬੇ ਨਾਨਕ ਨੇ ਜਿਵੇਂ ਲਿਖਿਆ ਉਵੇਂ ਹੀ ਹੋਣਾ।
ਬਸ ਉਹਨੇ ਅੱਜ ਦਵਾਉਣੀ ਆ ਆਪਾਂ ਨੂੰ।
ਠੀਕ ਹੈ।
ਤੇ
ਤੇ ਪਵਨ, ਅੱਜ ਫਿਰ ਫਾਈਨਲ ਕਰ ਦੇਣਾ
ਵੇਖਦੇ ਆ ਜੀ, ਵੇਖਦੇ ਆ ਇੱਕ ਵਾਰੀ, ਮਤਲਬ ਟਰਾਈ ਜੀ ਕਰ ਲੈਂਦੇ ਆ, ਦੇਖਦੇ ਆ ਵੀ ਕੀ ਚੰਗਾ ਲੱਗਦਾ।
ਹੈਂ? ਤੇ ਬਾਕੀ ਮੈਂ ਤਾਂ ਲਓ ਵੀ ਦੋਸਤੋ, ਤੇ ਆਪਾਂ ਵੀ ਕ੍ਰੋਸ ਕੋਲੇ ਖੜੇ ਸੀ, ਇਹਨਾਂ ਦਾ ਹੁਣ ਮਾਡਲ ਲਾਂਚ ਹੋਇਆ ਤੇ 35 ਲੱਖ ਦੇ ਨੇੜੇ ਦਾ ਪ੍ਰਾਈਸ ਆ। ਇਹ ਹਾਈਲੈਕਸ ਨਾਲ ਕੋਈ 2 ਲੱਖ ਮਹਿੰਗਾ ਹੀ ਆ ਪਵਨ।
ਹਾਂਜੀ, ਤੇ ਗੱਡੀ ਤਾਂ ਕੋਈ ਵੀ ਨਹੀਂ ਮਾੜੀ ਹੁੰਦੀ, ਤੇ ਇਹਨੂੰ ਦੇਖਿਆ ਤੇ ਇਹ ਵੀ ਜਿਹੜੀ ਕਿ ਬਹੁਤ ਹੀ ਜ਼ਿਆਦਾ ਪਿਆਰੀ ਲੱਗੀ ਤੇ ਸੋਹਣੀ ਲੱਗੀ, ਤੇ ਬਾਕੀ ਐਵਰੇਜ ਵਗੈਰਾ ਵੀ ਕਾਫੀ ਦੇ ਦਿੰਦੀ ਹੈਗੀ ਆ, ਤੇ ਮੈਨੂੰ ਲੱਗਿਆ ਵੀ ਸ਼ਾਇਦ ਆਪਾਂ ਨੂੰ ਆਹ ਲੈਣਾ ਚਾਹੀਦਾ ਹੈਗਾ। ਦੇਖੋ ਹੁਣ ਕੀ ਬਣਦਾ।
ਤੇ ਬਹੁਤ ਸੋਹਣੀ ਲੱਗ ਰਹੀ ਸੀ ਇਹ ਵੀ ਗੱਡੀ, ਤੇ ਜੀ ਕਰਦਾ ਸੀ ਇਹ ਲੈ ਜਾਈਏ ਜਾਂ ਹਾਈਲੈਕਸ ਤਾਂ ਸਾਨੂੰ ਮਿਲੀ ਨਹੀਂ ਸੀ ਡੈਮੋ ਪੀਸ, ਉਹ ਸੁਬਾਹ ਸਾਡੇ ਇੱਥੇ ਘਰੇ ਲੈ ਕੇ ਆਉਣਗੇ ਬਰਾੜ ਸਾਹਿਬ ਦੇ, ਸੁਬਾਹ ਦੇਖਾਂਗੇ।
ਹਾਂਜੀ। ਹਾਂਜੀ।
ਤੇ ਮਤਲਬ ਕਿ ਇਹਦੀ ਜਾਣਕਾਰੀ ਲਈ ਸਾਰੀ ਚੰਗੀ ਤਰ੍ਹਾਂ।
ਤੇ ਬਾਕੀ ਸਾਰਾ ਕੰਫਰਟ ਮਤਲਬ ਕਿ ਚੈੱਕ ਕਰ ਰਹੇ ਸੀਗੇ ਵੀ ਆਪਾਂ ਅੱਗੇ ਜਦੋਂ ਬੈਠਦੇ ਹਾਂ ਕਨੈਕਟਰ ਵਾਲੀ ਸੀਟ ਤੇ ਵੀ ਪਿਛਲਾ ਜਿਹੜਾ ਕਿ ਵਧੀਆ ਕੰਫਰਟ ਰਹਿੰਦਾ ਹੈਗਾ, ਤੇ ਉਹ ਸਾਰਾ ਮਤਲਬ ਕਿ ਸਹੀ ਲੱਗਿਆ ਵੀ ਵਧੀਆ ਹੈਗੀ ਆ। ਤੇ
ਤੇ ਬਰਾੜ ਸਾਹਿਬ ਨੂੰ ਤਾਂ ਵੈਸੇ ਹਾਈਲੈਕਸ ਹੀ ਪਸੰਦ ਆਈ ਸੀ।
ਹਾਂਜੀ। ਤੇ ਇੱਥੇ ਕੰਫਰਟੇਬਲ ਨਹੀਂ ਤੁਹਾਨੂੰ ਹੈ?
ਤੇ ਬਾਕੀ ਦੇਖਦੇ ਹਾਂ ਦੋਸਤੋ ਕੀ ਬਣਦਾ। ਪਰਮਾਤਮਾ ਜਿਹੜੀ ਵੀ ਚੀਜ਼ ਆਉਣੀ ਹੋਵੇ ਪਰਮਾਤਮਾ ਨੇ ਲਿਖਿਆ ਹੀ ਹੁੰਦਾ ਪਹਿਲਾਂ ਹੀ।
ਅੱਛਾ, ਠੀਕ ਆ। ਤੁਹਾਨੂੰ ਵੀਰ ਜੀ ਠੀਕ ਆ?
ਤੇ ਬਾਕੀ ਆਪਾਂ ਤਾਂ ਦੇਖ ਰਹੇ ਹਾਂ ਇੱਕ ਵਾਰੀ ਤੇ ਦੋਸਤਾਂ ਦੀ ਰਾਏ ਲੈ ਰਹੇ ਹਾਂ।
ਵਧੀਆ, ਕੰਫਰਟੇਬਲ। ਹਾਂਜੀ, ਕੋਈ ਵੀ ਚੀਜ਼ ਹੈ ਜਿਹੜੀ ਕਿ ਆਪਾਂ ਹੁਣ ਇੰਨੇ ਪੈਸੇ ਲਾਉਣੇ, ਇੱਕੋ ਦਮ ਤਾਂ ਲੈ ਵੀ ਨਹੀਂ ਸਕਦੇ, ਵੀ ਥੋੜ੍ਹੀਆਂ ਟਰਾਈਆਂ ਤਾਂ ਮਾਰਨੀਆਂ ਹੀ ਪੈਣਗੀਆਂ, ਕਿਉਂਕਿ ਪੈਸਾ ਵੀ ਲਾਉਣਾ ਤੇ ਚੀਜ਼ ਵੀ ਵਧੀਆ ਮਿਲੇ ਤਾਂ ਫੇਰ ਹੀ ਆ।
ਬਿਲਕੁਲ। ਤੇ ਬਾਕੀ ਦੋਸਤੋ ਬੜੀ ਸ਼ਾਨਦਾਰ ਸੀ ਇਹ ਵੀ ਗੱਡੀ, ਪਿੱਛੇ ਮਤਲਬ ਕਿ ਡਾਲੇ ਤੇ ਮਤਲਬ ਕਿ ਜੇ ਬਾਹਰ ਆਊਟਿੰਗ ਵਗੈਰਾ ਤੇ ਜਾਂਦੇ ਤਾਂ ਬਹਿਣ ਬੂਹਣ ਦੀ ਵੀ ਜਗ੍ਹਾ ਵਿਚਾਲੇ, ਮਤਲਬ ਕਿ ਪਾਣੀ ਦੀ ਬੋਤਲ ਬਾਤਲ।
ਹਾਂਜੀ। ਆਪਾਂ ਵੀ ਸਨੈਕਸ ਵਗੈਰਾ ਕੁਛ ਵੀ ਜਿਵੇਂ ਬਹਿ ਕੇ ਖਾਣਾ ਪੀਣਾ ਹੋਵੇ ਤਾਂ ਇੱਥੇ ਮਤਲਬ ਕਿ ਵਧੀਆ ਇੰਜੋਏ ਕਰ ਸਕਦੇ ਹਾਂ ਆਊਟਿੰਗ ਤੇ ਜਦੋਂ ਜਾਂਦੇ ਹਾਂ ਆਪਾਂ।
ਤੇ ਜੈਸ਼ਵਿਕ ਵੀ ਕਹਿ ਰਿਹਾ ਸੀ ਮੈਨੂੰ ਵੀ ਚੱਕ ਕੇ ਬਹਾ ਦਿਓ, ਫਿਰ ਇਹਨੂੰ ਚੱਕ ਕੇ ਬਹਾਤਾ ਉੱਪਰ।
ਹਾਂਜੀ।
ਤੇ ਰੁੱਸ ਗਿਆ ਸੀ ਇੱਕ ਵਾਰੀ।
ਤੇ ਜੈਸ਼ਵਿਕ ਵੀ ਜਿਹੜਾ ਇੱਕ ਵਾਰੀ ਰੁੱਸ ਗਿਆ ਸੀ, ਕਿਉਂਕਿ ਸਾਨੂੰ ਇਹ ਸੀਗਾ ਵੀ ਕਿਤੇ ਜੈਸ਼ਵਿਕ ਕੋਈ ਝਰੀਟ ਹੀ ਨਾ ਮਾਰਦੇ ਹਨਾ, ਤੇ ਫੇਰ ਇਹਨੂੰ ਬਿਠਾ ਤਾ ਤੇ ਫਿਰ ਇਹਨੂੰ ਵੀ ਵਧੀਆ ਲੱਗਿਆ, ਜੈਸ਼ ਨੂੰ ਵੀ।
ਹਾਂ ਵੀ ਸਾਨੂੰ। ਤੇ ਬਾਕੀ ਦੋਸਤੋ ਤੁਸੀਂ ਸਾਨੂੰ ਰਾਏ ਜ਼ਰੂਰ ਦਿਓ, ਤੁਹਾਡੀ ਰਾਏ ਸਾਡੇ ਵਾਸਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਆ।
ਹਾਂਜੀ।
ਤੇ ਪਰਮਾਤਮਾ ਨੇ ਜਿਹੜੀ ਚੀਜ਼ ਚਾਹੀ ਉਹੀ ਘਰੇ ਆਉਣੀ ਆ।
ਹਾਂਜੀ।
ਤੇ ਬਾਕੀ ਜਿੰਨਾ ਚਿਰ ਉਹਨੇ ਜਿਵੇਂ ਲਿਖਿਆ ਹੁੰਦਾ ਉਵੇਂ ਹੀ ਹੁੰਦਾ ਸਭ ਕੁਛ।
ਹਾਂਜੀ, ਬਾਕੀ ਇਹਦੀ ਓਵਰਆਲ ਲੁੱਕ ਵੈਸੇ ਵਧੀਆ ਲੱਗ ਰਹੀ ਆ।
ਲਓ ਵੀ ਦੋਸਤੋ, ਦੋ ਏਜੰਸੀਆਂ 'ਚ ਜਾ ਆਏ ਸੀਗੇ ਤੇ
ਵੀ ਕ੍ਰੋਸ ਵੀ ਦੇਖ ਆਏ ਆ ਤੇ ਹਾਈਲੈਕਸ ਵੀ ਵੇਖ ਆਏ ਆ।
ਤੇ ਹੁਣ ਅਸੀਂ ਉੱਥੇ ਜਾਵਾਂਗੇ ਜਿੱਥੇ ਅਸੀਂ ਲਾਈ ਹੈ ਸਟਾਲ। ਤੇ ਤਾਂ ਕਰਕੇ ਸਾਨੂੰ ਇੱਕ ਵਾਰੀ ਘਰੇ ਮੁੜਨਾ ਪਿਆ ਬਰਾੜ ਸਾਹਿਬ ਦੇ।
ਹਾਂਜੀ।
ਤੇ
ਤੇ ਹੁਣ ਕੁਝ ਖਾਣੇ ਪੀਣੇ ਆ ਕਿਉਂਕਿ ਭੁੱਖ ਜਿਹੜੀ ਕਿ ਬਹੁਤ ਲੱਗ ਗਈ ਆ।
ਕੁਝ ਖਾਣ ਪੀਣ ਤੋਂ ਬਾਅਦ ਦੋਸਤੋ ਫਿਰ ਵਲੌਗ ਆਪਾਂ ਫਿਰ ਸਟਾਰਟ ਕਰਾਂਗੇ।
ਤੇ ਇੱਧਰ, ਹਾਂਜੀ, ਤੇ ਇੱਧਰ ਆ ਸਾਰੀਆਂ ਵੀਰ ਜੀ ਹੋਰਾਂ ਦੀਆਂ ਗੱਡੀਆਂ ਖੜੀਆਂ। ਚਲੋ ਲੰਘੋ ਲੰਘੋ। ਆ ਖੜੀ ਜਿਮਨੀ।